ਇਹ ਲੇਜੈਂਡੀ ਵਰਾਜਿੰਗ ਦੀ ਪਹਿਲੀ ਗੱਡੀ ਹੈ 1999 ਦੇ ਵਿੱਚ ਜਦ ਵਰਲਡ ਕੱਪ ਜਿੱਤਿਆ ਹੈ ਮੈਨ ਆਫ ਦ ਸੀਰੀਜ਼ ਅਵਾਰਡ ਮਿਲਿਆ ਇਹਨੂੰ ਸੋ ਕਾਫੀ ਧੀਰ ਹੋ ਗਈ ਨੇਰਲੀ 25 ইয়ার্স ਮੈਂ ਸੋਚਿਆ ਵੀ ਇਹਨੂੰ ਪੇਜ ਫੋਰ ਦਰਾਗ ਐਫਸ ਲਾਸਟ ਲਾਸ ਨੰਬਰ ਆ ਰਿਹਾ ਕਿਉਂਕਿ ਇਹ ਐਂਟੀਕ ਗੱਡੀ ਰੱਖਣੀ ਹੈ ਫਾਰ ਗ੍ਰੈਂਡ ਚਿੰਗਲਰੇਟ ਟੂ ਸੀ ਇਹ ਨਦੀ ਸ਼ਾਹ ਜਿਹੜਾ ਲੈਜੈਂਡ ਬਣਿਆ ਮਣੀ ਉਹਦੀ ਪਹਿਲੀ ਗੱਡੀ ਸੀ ਸੋ ਮੈਂ ਉਹ ਪੇਂਟ ਕਰਾਇਆ ਔਰ ਅੰਦਰ ਸਾਰਾ ਕੈਨ ਸੀ ਦਿਸ ਸਭ ਚੀਜ਼ਾਂ ਅਮੀਂ ਲਵਾਈਆਂ ਤੇ ਕਈ ਵਾਰੀ ਚੱਲਦੇ-ਚੱਲਦੇ ਟ੍ਰੈਫਿਕ ਪੁਲਸ ਵਾਲੇ ਵੀ ਕਹਿੰਦੇ ਰਾਈਟ ਵਿਓ ਉਹ ਬਟਾਣ ਨਾਲੋਂ ਨਿੱਣਾ ਆਲ ਬੜਾ ਪਿਆਰ ਕਰਦੇ ਹਾਂ ਸਾਰੇ ਔਰ ਆਮ ਸ਼ੋਰ ਕਿ ਜਿਹੜੀ ਚੀਜ਼ ਹੈਗੀ ਹੈ ਮੇਰੇ ਜਾਣ ਤੋਂ ਬਾਅਦ ਵੀ ਰਹੇਗੀ ਫੈਮਿਲੀ ਦੇ ਵਿੱਚ ਇਸ ਤਰ੍ਹਾਂ ਹੀ ਰਹੇਗੀ ਬਿਕੋਜ਼ ਇਹ ਗੱਡੀ ਜਿਹੜੀ ਹੈਗੀ ਹੈ ਯੂਵੀ ਦੀ ਪਹਿਲੀ ਕਾਰ ਸੀ ਬੜੀ ਵਾਰੀ ਉਹ ਕਹਿੰਦਾ ਸੀ ਡੈਡ ਗੱਡੀ ਚਾਹੀਦੀ ਹੈ ਗੱਡੀ ਚਾਹੀਦੀ ਮੈਂ ਕਿਹਾ ਪਹਿਲਾਂ ਕੁਝ ਕਰਕੇ ਦਿਖਾ ਫਿਰ ਗੱਡੀ ਲੈ ਕੇ ਦੇਵਾਂ ਸੋ ਪਹਿਲੀ ਹੌਂਡਾ ਸਪੋਰਟਸ ਮਾਡਲ ਗੱਡੀ ਸੀ ਜਿਹੜੀ ਲਈ ਹੈ ਐਂਡ ਆਮ ਸ਼ੋਰ ਹੀ ਵਿਲ ਬੀ ਵੈਰੀ ਹੈਪੀ ਤੇ ði entire family is very happy the children his brother sisters must be very happy so i hope they'll keep the car like this and uh, ਉਹ ਆਈ ਥਿੰਕ ਇਟਸ ਲੁਕਿੰਗ ਬ੍ਰੈਂਡ ਨੂ ਉਦੋਂ ਜਦ ਲੈਂਡ ਲੱਗੀ ਸੀ ਉਦੋਂ yellow ਕਲਰ ਨਹੀਂ ਸੀਗਾ red ਕਲਰ ਸੀਗਾ ਫਿਰ ਇਹ ਕਹਿੰਦਾ ਮੈਨੂੰ red ਪਸੰਦ ਨਹੀਂ ਹੈ ਤੇ yellow ਅਵੇਲੇਬਲ ਨਹੀਂ ਸੇ ਪਰ yellow ਕਲਰ ਇਜ਼ ਪ੍ਰੋਬਬਲੀ ਹਿਸ ਫੇਵਰਟ ਕਲਰ ਸੋ ਆਈ ਥੋਟ ਕਿ yellow ਕਰ ਦਵਾਂ ਦੂਜੇ ਪਾਸੇ ਯੋਗਰਾਜ ਸਿੰਘ ਮੈਨੂੰ ਸੀਰੀਅਸ ਲਿਖਿਆ ਹੋਇਆ ਹੈ 1944 ਦਾ ਇੱਦਾਂ ਯੋਗਰਾਜ ਸਿੰਘ ਦਾ ਨਾਮ ਲਿਖਿਆ ਹੈ ਜਿਹਨਾਂ ਨੂੰ ਮੈਂ ਇੱਕ ਜੱਡੀ ਬਣਾਉਣ ਵਾਸਤੇ ਆਈ ਥਿੰਕ ਬੜੇ ਪਿਆਰ ਨਾਲ ਬੜੇ ਚਾਹ ਨਾਲ ਬਣਾਈ ਹੈ ਗੱਡੀ ਐਂਡ ਕਮਲ ਸਰ ਨੇ ਵੀ ਬੜੀ ਹੈਲਪ ਕੀਤੀ ਹੈ ਗੱਡੀ ਚਲਾਉਣ ਬਣਾਉਣ ਵਾਸਤੇ ਸੋ ਇਦਾਂ ਜਿਹੜੀਆਂ ਯਾਦਾਂ ਨੇ ਇਦਾਂ ਤਾਜ਼ਾ ਹੁੰਦੀਆਂ ਰਹਿੰਦੀਆਂ ਨੇ ਐਂਡ ਉਹ ਮਿਊਜ਼ਿਕ ਸਿਸਟਮ ਸੇਮ ਹੀ ਹੈ ਜਿਹੜਾ ਯੂਵੀ ਨੇ ਲਾਇਆ ਸੀ ਸੋ ਆਈ ਹੋਪ ਦੇ ਹਵ ਨਾਟ ਚੇਂਜ ਦ ਸਪੀਕਰਸ ਪਰ ਮੇਬੀ ਯੈਸ ਮੇਰੇ ਕੋਲ ਸਿਸਟਮ ਨਵਾਂ ਹੀ ਲੱਗਿਆ ਐਂਡ ਨਵਾਂ ਹੀ ਲੋਇਆ ਨਵਾਂ ਹੀ ਲੋਇਆ ਆਮ ਸ਼ੋਰ ਸੋ ਆਈ ਥਿੰਕ ਵਨ ਡੇ ਵੈਨ ਹੀ ਕਮਸ ਹੇਅਰ ਵੀਲ ਆਲ ਹੈਵ ਅ ਰਾਈਡ ਔਰਨ ਐਂਡ ਔਰਾ ਵਿਲ ਬੀ ਸਿਟਿੰਗ ਇਨ ਦਿਸ ਕਾਰ ਐਂਡ ਡਰਾਈਵਿੰਗ ਟੂ ਸੀ ਹਿਸ ਫਾਦਰ ਸੀ ਦੇ ਫਾਦਰਸ ਕਾਰ ਐਂਡ ਐਜ਼ ਅ ਫੈਮਿਲੀ ਮੈਂ ਸਾਰਿਆਂ ਨੂੰ ਕਹਿੰਦਾ ਵੀ ਹਫਤੇ ਦੋ ਦੋ ਵਾਰੀ ਸਾਰੇ ਚਲਾਇਆ ਕਰੋ ਸੋ ਦੇ ਕੈਨ ਹੈਵ ਅ ਫੀਲ ਆਫ ਦੀ ਯੂਨਾਈਟਿਡ ਫੈਮਿਲੀ